ਸਾਡਾ YouTube channel Rangpunjabde ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕਿਵੇਂ ਹੋ ਤੁਸੀਂ? ਸਭ ਠੀਕ ਠਾਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰਾ ਜਿਹਾ ਸੁਹਾਗ ਲੈ ਕੇ ਆਏ ਹਾਂ। ਆਸ ਕਰਦੇ ਹਾਂ ਕਿ ਤੁਸੀਂ ਇਸ ਨੂੰ ਵੀ ਪਸੰਦ ਕਰੋਗੇ। ਸੋ ਰਿਕੁਐਸਟ ਹੈ ਜੀ ਕਿ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਆ ਜਾਓ ਫਿਰ ਸਾਡੇ ਨਾਲ ਤੁਹਾਨੂੰ ਇਹ ਪਿਆਰਾ ਜਿਹਾ ਸੁਹਾਗ ਸੁਣਾਈਏ। ਇੱਕ ਜੋ ਬੇਰੀ ਦਾ ਪੱਤ ਆਇਓ ਵੀ ਲੈਂਦਾ ਹੁਲਾਰੇ, ਇੱਕ ਜੋ ਬੇਰੀ ਦਾ ਪੱਤ ਆਇਓ ਵੀ ਲੈਂਦਾ ਹੁਲਾਰੇ। ਇੱਕ ਜੋ ਬਾਬੇ ਦੀ ਪੋਤਰੀ ਉਹ ਵੀ ਦਿੱਤੜੀ ਦੂਰੇ, ਇੱਕ ਜੋ ਬਾਬੇ ਦੀ ਪੋਤਰੀ ਉਹ ਵੀ ਦਿੱਤੜੀ ਦੂਰੇ। ਦੂਰਾਂ ਦੀਆਂ ਵਾਟਾਂ ਲੰਮੀਆਂ ਜੀ ਸਾਥੋਂ ਤੁਰਿਆ ਨਾ ਜਾਵੇ, ਦੂਰਾਂ ਦੀਆਂ ਵਾਟਾਂ ਲੰਮੀਆਂ ਜੀ ਸਾਥੋਂ ਤੁਰਿਆ ਨਾ ਜਾਵੇ। ਤੁਰਦੀਆਂ ਛਮ ਛਮ ਰੋਂਦੀਆਂ ਜੀ ਪੈਰੀਂ ਪੈ ਗਏ ਛਾਲੇ, ਤੁਰਦੀਆਂ ਛਮ ਛਮ ਰੋਂਦੀਆਂ ਜੀ ਪੈਰੀਂ ਪੈ ਗਏ ਛਾਲੇ। ਪੈਰਾਂ ਨੂੰ ਲਾ ਲਈਏ ਮਹਿੰਦੜੀ ਜੀ ਨੈਣੀਂ ਸੁਰਮ ਸਲਾਈ, ਪੈਰਾਂ ਨੂੰ ਲਾ ਲਈਏ ਮਹਿੰਦੜੀ ਜੀ ਨੈਣੀਂ ਸੁਰਮ ਸਲਾਈ। ਇੱਕ ਜੋ ਬੇਰੀ ਦਾ ਪੱਤ ਆਇਓ ਵੀ ਲੈਂਦਾ ਹੁਲਾਰੇ, ਇੱਕ ਜੋ ਬੇਰੀ ਦਾ ਪੱਤ ਉਹ ਵੀ ਲੈਂਦਾ ਹੁਲਾਰੇ। ਇੱਕ ਜੋ ਬਾਬਲ ਦੀ ਬੇਟਿਆ ਉਹ ਵੀ ਦਿੱਤੜੀ ਦੂਰੇ, ਇੱਕ ਜੋ ਬਾਬਲ ਦੀ ਬੇਟਿਆ ਉਹ ਵੀ ਦਿੱਤੜੀ ਦੂਰੇ।
ਦੂਰਾਂ ਦੀਆਂ ਵਾਟਾਂ ਲੰਮੀਆਂ ਜੀ, ਸਾਥੋਂ ਤੁਰਿਆ ਨਾ ਜਾਵੇ। ਦੂਰਾਂ ਦੀਆਂ ਵਾਟਾਂ ਲੰਮੀਆਂ ਜੀ, ਸਾਥੋਂ ਤੁਰਿਆ ਨਾ ਜਾਵੇ। ਤੁਰਦੀਆਂ ਛਮ ਛਮ ਰੋਂਦੀਆਂ ਜੀ, ਨੈਣੀਂ ਪੈਰੀਂ ਪੈ ਜਾਂਦੇ ਛਾਲੇ। ਤੁਰਦੀਆਂ ਛਮ ਛਮ ਰੋਂਦੀਆਂ ਜੀ, ਪੈਰੀਂ ਪੈ ਗਏ ਛਾਲੇ। ਪੈਰਾਂ ਨੂੰ ਲਾ ਲਈਏ ਮਹਿੰਦੜੀ ਜੀ, ਨੈਣੀਂ ਸੁਰਮ ਸਲਾਈ। ਪੈਰਾਂ ਨੂੰ ਲਾ ਲਈਏ ਮਹਿੰਦੜੀ ਜੀ, ਨੈਣੀਂ ਸੁਰਮ ਸਲਾਈ। ਇੱਕ ਜੋ ਬੇਰੀ ਦਾ ਪੱਤ ਆ, ਉਹ ਵੀ ਲੈਂਦਾ ਹੁਲਾਰੇ। ਇੱਕ ਜੋ ਬੇਰੀ ਦਾ ਪੱਤ ਆ, ਉਹ ਵੀ ਲੈਂਦਾ ਹੁਲਾਰੇ। ਇੱਕ ਜੋ ਮਾਮੇ ਦੀ ਭਾਣਜੀ, ਉਹ ਵੀ ਦਿੱਤੜੀ ਦੂਰੇ। ਇੱਕ ਜੋ ਮਾਮੇ ਦੀ ਭਾਣਜੀ, ਉਹ ਵੀ ਦਿੱਤੜੀ ਦੂਰੇ। ਦੂਰਾਂ ਦੀਆਂ ਵਾਟਾਂ ਲੰਮੀਆਂ ਜੀ, ਸਾਥੋਂ ਤੁਰਿਆ ਨਾ ਜਾਵੇ। ਦੂਰਾਂ ਦੀਆਂ ਵਾਟਾਂ ਲੰਮੀਆਂ ਜੀ, ਸਾਥੋਂ ਤੁਰਿਆ ਨਾ ਜਾਵੇ। ਤੁਰਦੀਆਂ ਛਮ ਛਮ ਰੋਂਦੀਆਂ ਜੀ, ਪੈਰੀਂ ਪੈ ਗਏ ਛਾਲੇ। ਤੁਰਦੀਆਂ ਛਮ ਛਮ ਰੋਂਦੀਆਂ ਜੀ, ਪੈਰੀਂ ਪੈ ਗਏ ਛਾਲੇ। ਪੈਰਾਂ ਨੂੰ ਲਾ ਲਈਏ ਮਹਿੰਦੜੀ ਜੀ, ਨੈਣੀਂ ਸੁਰਮ ਸਲਾਈ। ਪੈਰਾਂ ਨੂੰ ਲਾ ਲਈਏ ਮਹਿੰਦੜੀ ਜੀ, ਨੈਣੀਂ ਸੁਰਮ ਸਲਾਈ। ਇੱਕ ਜੋ ਬੇਰੀ ਦਾ ਪੱਤ ਆ, ਉਹ ਵੀ ਲੈਂਦਾ ਹੁਲਾਰੇ। ਇੱਕ ਜੋ ਬੇਰੀ ਦਾ ਪੱਤ ਆ, ਉਹ ਲੈਂਦਾ ਹੁਲਾਰੇ। ਇੱਕ ਜੋ ਚਾਚੇ ਦੀ ਭਤੀਜੀ ਆ, ਉਹ ਵੀ ਦਿੱਤੜੀ ਦੂਰੇ। ਇੱਕ ਜੋ ਚਾਚੇ ਦੀ ਭਤੀਜੜੀ, ਉਹ ਵੀ ਦਿੱਤੜੀ ਦੂਰੇ। ਦੂਰਾਂ ਦੀਆਂ ਵਾਟਾਂ ਲੰਮੀਆਂ ਜੀ, ਸਾਥੋਂ ਤੁਰਿਆ ਨਾ ਜਾਵੇ। ਦੂਰਾਂ ਦੀਆਂ ਵਾਟਾਂ ਲੰਮੀਆਂ ਜੀ, ਸਾਥੋਂ ਤੁਰਿਆ ਨਾ ਜਾਵੇ। ਤੁਰਦੀਆਂ ਛਮ ਛਮ ਰੋਂਦੀਆਂ ਜੀ, ਪੈਰੀਂ ਪੈ ਗਏ ਛਾਲੇ। ਤੁਰਦੀਆਂ ਛਮ ਛਮ ਰੋਂਦੀਆਂ ਜੀ, ਪੈਰੀਂ ਪੈ ਗਏ ਛਾਲੇ। ਪੈਰਾਂ ਨੂੰ ਲਾ ਲਈਏ ਮਹਿੰਦੜੀ ਜੀ, ਨੈਣੀਂ ਸੁਰਮ ਸਲਾਈ। ਪੈਰਾਂ ਨੂੰ ਲਾ ਲਈਏ ਮਹਿੰਦੜੀ ਜੀ, ਨੈਣੀਂ ਸੁਰਮ ਸਲਾਈ। ਇੱਕ ਜੋ ਬੇਰੀ ਦਾ ਪੱਤ ਆ, ਉਹ ਵੀ ਲੈਂਦਾ ਹੁਲਾਰੇ। ਇੱਕ ਜੋ ਬੇਰੀ ਦਾ ਪੱਤ ਆ, ਉਹ ਵੀ ਲੈਂਦਾ ਹੁਲਾਰੇ। ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।